ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 46.76% ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ 112 ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ 30,549 ਸੜਕ ਹਾਦਸਿਆਂ ਦੇ 15,053 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ 18,591 ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਦੇ ਚੀਫ ਐਗਰੀਕਲਚਰ ਅਫਸਰ ਦੇ ਦਫ਼ਤਰ ਦੇ ਵਿੱਚ, ਜਿੱਥੇ ਕਿ ਰਜਿੰਦਰ ਕੁਮਾਰ ਜੀ, ਜੋ ਕਿ ਚੀਫ ਐਗਰੀਕਲਚਰ ਅਫਸਰ ਵਜੋਂ ਸੇਵਾ ਨਿਭਾ ਰਹੇ ਆ ਜ਼ਿਲ੍ਹਾ ਫਾਜ਼ਿਲਕਾ ਦੀ, ਇਹਨਾਂ ਤੋਂ ਜਾਣਾਂਗੇ ਕਿ ਬਰਸਾਤੀ ਪਾਣੀ ਕਰਕੇ ਕਿੰਨਾ ਨੁਕਸਾਨ ਫਾਜ਼ਿਲਕਾ ਜ਼ਿਲ੍ਹੇ ਵਿੱਚ ਹੋਇਆ ਹੈ। ਵੱਖ-ਵੱਖ ਨੁਕਤੇ ਸਾਂਝੇ ਕਰਾਂਗੇ, ਆਓ ਜੀ।
ਕੁਛ ਉਪਲਬਧ ਨੇ, ਪਰ ਅਜੇ ਕੁਛ ਥਾਵਾਂ 'ਤੇ ਜਿਵੇਂ ਸੜਕਾਂ 'ਤੇ ਵੀ ਪਾਣੀ ਵਗੈਰਾ ਹੈਗਾ। ਅਤੇ ਨਰਮੇ 'ਚ ਜਿਹੜਾ ਜ਼ਿਆਦਾ ਨੁਕਸਾਨ ਹੋਇਆ ਸੈਦਾਂ ਵਾਲੀ, ਖੂਈਆਂ ਸਰਵਰ, ਆਲਮਗੜ੍ਹ, ਪੱਟੀ ਪਿੱਲਾਂ ਅਤੇ ਥੋੜ੍ਹਾ ਥੋੜ੍ਹਾ ਨੁਕਸਾਨ ਹੋਰ ਵੀ ਕਈ ਪਿੰਡਾਂ 'ਚ ਹੈਗਾ।
ਜੋ ਫਾਜ਼ਿਲਕਾ ਜ਼ਿਲ੍ਹੇ ਵਿੱਚ ਬਰਸਾਤਾਂ ਕਰਕੇ ਨੁਕਸਾਨ ਹੋਇਆ ਹੈ, ਉਹਦੀ ਕੋਈ ਸਰਕਾਰੀ ਤੌਰ ਤੇ ਆਂਕਲਨ ਕੀਤਾ ਗਿਆ ਹੈ?
ਹਾਂਜੀ, ਹਾਂ, ਸਾਡੇ ਮਹਿਕਮੇ ਵੱਲੋਂ ਸਰਵੇ ਕੀਤਾ ਗਿਆ, ਉਹਦੇ 'ਚ ਨਰਮੇ ਦੀ ਜਿਹੜੀ ਫਸਲ ਹੈ ਉਹ ਤਕਰੀਬਨ 7300 ਏਕੜ ਫਸਲ, ਜਿਵੇਂ ਪਾਣੀ ਲੋਕੀ ਕੱਢ ਰਹੇ ਨੇ ਜਾਂ ਜ਼ਮੀਨ ਪਾਣੀ ਪੀ ਜਾਂਦੀ ਹੈ, ਨਿਕਲਣ ਦੇ ਵੀ ਅਸਾਰ ਨੇ, ਫਸਲ ਬਚਣ ਦੇ ਵੀ ਅਸਾਰ ਨੇ। ਅਤੇ ਇਸੇ ਤਰ੍ਹਾਂ ਜਿਹੜਾ ਝੋਨੇ ਦੀ ਫਸਲ ਹੈ, ਉਹਦੇ ਵਿੱਚ ਤਕਰੀਬਨ 20,400 ਏਕੜ ਜਿਹੜਾ ਝੋਨਾ ਹੈ ਉਹ ਪਾਣੀ 'ਚ ਡੁੱਬਿਆ ਸੀ। ਉਹ 'ਚ ਕੁਛ ਨਿਕਲਿਆ ਵੀ ਹੈ ਅਤੇ ਕੁਛ ਹੋਰ ਵੀ ਨਿਕਲਣ ਦੇ ਅਸਾਰ ਨੇ, ਕਿਉਂਕਿ ਪਾਣੀ ਲੋਕੀ ਕੱਢ ਵੀ ਰਹੇ ਨੇ ਅਤੇ ਜ਼ਮੀਨ ਪਾਣੀ ਪੀ ਵੀ ਜਾਂਦੀ। ਜੇ ਹੋਰ ਬਰਸਾਤ ਨਹੀਂ ਆਉਂਦੀ ਤਾਂ ਜਿਹੜਾ ਝੋਨੇ ਦਾ ਜਿਹੜਾ ਪਲੇ ਹੋਏ ਪੌਦੇ ਨੇ ਜਾਂ ਪਲੇ ਹੋਏ ਖੇਤ ਨੇ, ਉੱਥੇ ਨੁਕਸਾਨ ਘੱਟ ਹੋਣ ਦੀ ਸੰਭਾਵਨਾ ਹੈ। ਉਹ ਤਕਰੀਬਨ 200, 300, 250, 400 ਕਿੱਲਾ ਜਿਹੜਾ ਰਕਬਾ ਹੈ ਉਹ ਹਮੇਸ਼ਾ ਲਈ ਬਚਾਇਆ ਜਾ ਸਕਦਾ।
ਇਹਦੇ ਲਈ ਇੱਕ ਚੀਜ਼ ਦੱਸੋ ਜੀ, ਕਿਸਾਨ ਅਗਰ ਸੰਪਰਕ ਤੇ ਸਹਾਇਤਾ ਲਈ ਕਿੱਥੇ ਸੰਪਰਕ ਕਰਨ, ਜਿੱਥੇ ਉਹਨਾਂ ਨੇ ਮਦਦ ਲਈ ਜਾਂ ਆਪਣੇ ਨੁਕਸਾਨ ਲਈ ਕਿਹੜੀ ਜਗ੍ਹਾ ਤੇ ਪਹੁੰਚਣ, ਕਿਹੜੇ ਦਫ਼ਤਰ 'ਚ ਕੋਈ ਹੈਲਪਲਾਈਨ ਜਾਂ ਕੋਈ ਇਸ ਲਈ ਕੈਂਪ ਲਗਾਏ ਜਾ ਰਹੇ ਨੇ?
ਅਸਲੀ ਤਾਂ ਇਹਦੇ 'ਚ ਪਤਾ ਕਿ ਜਿੱਥੇ ਜਿੱਥੇ ਵੀ ਪਾਣੀ ਭਰਿਆ ਗਿਆ, ਮਤਲਬ ਉਹ DC ਦਫ਼ਤਰ ਸੰਪਰਕ ਕਰਨ ਅਤੇ ਜਿਹੜਾ ਡਰੇਨੇਜ ਵਿਭਾਗ ਹੈ ਉਹ ਕੋਈ ਛੋਟੀ ਪ੍ਰਪੋਜ਼ਲ ਬਣਾਵੇ, ਜਿੱਥੇ ਵੀ ਇੱਕ ਡਰੇਨ ਤੋਂ ਦੂਜੀ ਡਰੇਨ ਤੱਕ ਜਿਹੜਾ ਪਾਣੀ ਪੈਂਦਾ ਹੋ ਜਾਵੇ, ਖੇਤਾਂ 'ਚੋਂ ਪਾਣੀ ਨਿਕਲਦਾ ਹੋ ਜਾਵੇ ਅਤੇ ਅਗਲੇ ਸਾਲਾਂ 'ਚ, ਕਿਉਂਕਿ ਜਦੋਂ ਵੀ ਪਾਣੀ ਖੜ੍ਹਦਾ ਨੀਵੀਆਂ ਥਾਵਾਂ 'ਤੇ ਹੀ ਖੜ੍ਹਦਾ ਅਤੇ ਚਾਰੇ ਪਾਸੇ ਜੇ ਉੱਚੀ ਥਾਂ ਹੈ ਅਤੇ ਨੀਵੀਂ ਥਾਂ ਵਾਲਾ ਪਾਣੀ ਜੇ ਡਰੇਨੇਜ ਵਿਭਾਗ ਛੋਟੀ ਉਹਦੇ 'ਚ ਕੋਈ ਡਰੇਨ ਬਣਾ ਕੇ ਉਹਨੂੰ ਕੱਢ ਦੇਵੇ ਤਾਂ ਹਮੇਸ਼ਾ ਲਈ ਕੰਮ ਉਸ ਠੀਕ ਹੋ ਸਕਦਾ। ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਆਪਣੇ ਤਾਂ ਬਾਸਮਤੀ ਜਿਹੜੀ ਹੈ ਉਹ ਜ਼ਿਆਦਾ ਲੱਗਦੀ ਹੈ ਅਤੇ ਉਹ ਅਜੇ ਲੱਗੀ ਵੀ ਲੇਟ ਸੀ। ਉਹ ਜਿਹੜੇ ਛੋਟੇ ਪੌਦੇ ਸੀ ਉਹਨਾਂ ਦੀ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ।
ਇਹਦੇ ਵਿੱਚ ਇਹ ਦੱਸਿਓ ਜੀ ਵੀ ਕਿਸ ਤਰੀਕੇ ਨਾਲ ਜਿਹੜਾ ਤੁਸੀਂ ਨੁਕਸਾਨ ਦਾ ਮੁਆਇਨਾ ਕੀਤਾ ਹੈ, ਉਹਦਾ ਤਰੀਕਾ ਕੀ ਵਰਤਿਆ ਗਿਆ ਜੀ?
ਤਰੀਕਾ ਸਾਡੇ ਜਿਹੜੇ ਫੀਲਡ ਸਟਾਫ ਹੈ ਉਹਨਾਂ ਪਿੰਡਾਂ ਵਿੱਚ ਜਾ ਕੇ ਜਿਵੇਂ ਕਿਸਾਨਾਂ ਨੂੰ ਨਾਲ ਲੈ ਕੇ ਪਿੰਡਾਂ 'ਚ ਸਰਵੇ ਕੀਤਾ, ਅੰਦਾਜ਼ਾ ਲਗਾਇਆ ਵੀ ਇਸ ਪਿੰਡ ਦਾ ਇੰਨਾ ਰਕਬਾ ਅਤੇ ਤਕਰੀਬਨ ਇੰਨਾ ਕੁ ਜਿਹੜਾ ਏਰੀਆ ਹੈ ਇਹ ਪ੍ਰਭਾਵਿਤ ਹੋਇਆ, ਕਿਉਂਕਿ ਪਿੰਡਾਂ ਵਿੱਚ ਕਈ ਕਿਸਾਨ ਕਾਫੀ ਮਤਲਬ ਇਸ ਤਰ੍ਹਾਂ ਪੱਖ ਨਾਲ ਸੂਝ-ਬੂਝ ਵੀ ਰੱਖਦੇ ਨੇ, ਉਹਨਾਂ ਨੂੰ ਨਾਲ ਲੈ ਕੇ ਸਰਵੇ ਕੀਤਾ ਗਿਆ। ਬਾਕੀ ਜਿਹੜੀ ਅਸਲੀ ਰਿਪੋਰਟ ਹੈ ਉਹ ਤਾਂ ਜਦੋਂ ਫਸਲ ਗਿਰਦਾਵਰੀ ਹੋਏਗੀ ਰਵੈਨਿਊ ਵਿਭਾਗ ਵੱਲੋਂ, ਫਿਰ ਹੀ ਰਿਪੋਰਟ ਸਾਹਮਣੇ ਆਏਗੀ।
ਇਸ ਵਿੱਚ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਸਰਕਾਰੀ ਸਹਾਇਤਾ ਜਾਂ ਮਦਦ ਉਪਲਬਧ ਕੀਤੀ ਜਾ ਰਹੀ ਹੈ?
ਸਰਕਾਰੀ ਸਹਾਇਤਾ ਇਹ ਹੈ ਵੀ ਪ੍ਰਸ਼ਾਸਨ ਵੱਲੋਂ ਕੁਛ ਟਿਊਬਵੈੱਲ ਵਗੈਰਾ ਵੀ ਮੁਹੱਈਆ ਕਰਵਾਏ ਗਏ ਨੇ ਅਤੇ ਹੋਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸਾਨਾਂ ਨੂੰ ਜੇ ਕਿਤੇ ਕਿਤੇ ਵੀ ਪਨੀਰੀ ਵਗੈਰਾ ਖੜ੍ਹੀ ਹੈ, ਜੇ ਝੋਨਾ ਮਰਦਾ ਤਾਂ ਉਹ ਅਸੀਂ ਕਿਸਾਨਾਂ ਨੂੰ ਪਨੀਰੀ ਜਿਹੜੀ ਦੂਜੇ ਕਿਸਾਨਾਂ ਤੋਂ ਲੈ ਕੇ ਉਪਲਬਧ ਕਰਵਾਈਏ। ਉਹਦੇ ਲਈ ਫੀਲਡ ਸਟਾਫ ਨੂੰ ਕਹਿ ਦਿੱਤਾ ਗਿਆ।
ਇਹਦੇ ਵਿੱਚ ਕੇਂਦਰ ਸਰਕਾਰ ਵੱਲੋਂ ਇੱਕ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਕਿਸਾਨਾਂ ਦੀ ਸਹੂਲਤ ਲਈ ਬਣਾਈ ਗਈ ਹੈ, ਇਹਦੇ ਵਿੱਚ ਕੋਈ ਕਿਸਾਨ ਆਉਂਦਾ ਹੈ ਜੀ ਇਹਨਾਂ ਨੂੰ?
ਨਹੀਂ ਜੀ, ਆਪਣੇ ਜ਼ਿਲ੍ਹੇ 'ਚ ਤਾਂ ਅਜੇ ਉਹ ਲਾਗੂ ਨਹੀਂ ਹੋਈ, ਕਿਸੇ ਤਰ੍ਹਾਂ ਕੁਛ ਨਹੀਂ ਹੋਇਆ।
ਅਗਲੇ ਵਾਰ ਤੋਂ ਇਹੋ ਜਿਹੇ ਹਾਲਾਤਾਂ ਤੋਂ ਬਚਣ ਲਈ ਕਿਸਾਨਾਂ ਨੂੰ ਕੀ ਤਕਨੀਕੀ ਸਲਾਹਾਂ ਦਿੱਤੀਆਂ ਜਾ ਰਹੀਆਂ ਜੀ?
ਉਹਦੇ 'ਚ ਪਤਾ ਕੀ ਜੀ, ਟੈਕਨੀਕਲੀ ਤਾਂ ਕਈ ਥਾਵਾਂ 'ਤੇ ਇਹ ਨਾ ਛੋਟੀਆਂ ਛੋਟੀਆਂ ਡਰੇਨਾਂ ਦੀ ਲੋੜ ਹੈਗੀ ਹੈ। ਜਿਵੇਂ ਅਸੀਂ ਨੁਕੇਰੀਆਂ ਪਿੰਡ 'ਚ ਜਾ ਕੇ ਆਏ ਹਾਂ, ਉੱਥੇ ਕੀ ਹੈਗਾ, ਰੇਲਵੇ ਲਾਈਨ ਦੇ ਥੱਲੇ ਇੱਕ ਮਤਲਬ ਪਾਣੀ ਲੰਘਾਉਣ ਲਈ ਜਗ੍ਹਾ ਬਣੀ ਹੋਈ ਹੈ। ਜੇ ਉਹ ਦੂਜੇ ਕਿਸਾਨਾਂ ਨੇ ਕੀ ਕੀਤਾ, ਉਹਦੇ ਅੱਗੇ ਆਪਦੀ ਜ਼ਮੀਨ ਉੱਚੀ ਕਰ ਲਈ। ਜੇ ਉਹ
ਨਾਲ ਮੌਜੂਦ ਸੀ ਚੀਫ ਐਗਰੀਕਲਚਰ ਅਫਸਰ ਰਜਿੰਦਰ ਕੁਮਾਰ ਜੀ, ਜਿਨ੍ਹਾਂ ਵੱਲੋਂ ਤਕਨੀਕੀ ਨੁਕਤੇ ਦੱਸੇ ਗਏ ਨੇ ਅਤੇ ਕਿਸਾਨਾਂ ਲਈ ਕਈ ਸਲਾਹਾਂ ਦਿੱਤੀਆਂ ਗਈਆਂ ਹਨ ਅਤੇ ਉਹ ਚਾਹੁੰਦੇ ਹਨ ਕਿ ਕਿਸਾਨ ਜਿਹੜੇ ਨੇ ਇੱਕ ਦੂਜੇ ਦੀ ਮਦਦ ਕਰਨ ਤਾਂ ਜੋ ਇਹੋ ਜਿਹੀਆਂ ਵਿਪਤਾਵਾਂ ਦਾ ਡਟ ਕੇ ਮੁਕਾਬਲਾ ਹੋ ਸਕੇ, ਜਿੱਥੇ ਕਿ ਖੇਤੀਬਾੜੀ ਵਿਭਾਗ ਆਪਣੇ ਤੌਰ ਤੇ ਕਿਸਾਨਾਂ ਦੀ ਬੜੀ ਹੀ ਮਦਦ ਕਰ ਰਿਹਾ ਹੈ ਤੇ ਉਹ ਚਾਹੁੰਦੇ ਹਨ ਸਾਰੇ ਵਿਭਾਗ ਜਿਹੜੇ ਨੇ ਉਹ ਇਸ ਤਰ੍ਹਾਂ ਹੀ ਮਦਦ ਕਰਨ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ।